ਅਨਾਜ ਮੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ! ਅਨਾਜ ਮੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ! ਅਨਾਜ ਮੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ! ਆਪ ਸਰਕਾਰ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! ਭਗਵੰਤ ਮਾਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ। ਬਟਾਲਾ ਮੰਡੀ ਵਿਖੇ ਅੱਜ ਦੂਜੇ ਦਿਨ ਵੀ ਲਗਾਤਾਰ ਹੜਤਾਲ ਜਾਰੀ ਰਹੀ। ਆੜ੍ਹਤੀ ਐਸੋਸੀਏਸ਼ਨ ਵੱਲੋਂ ਪੂਰੇ ਪੰਜਾਬ ਅੰਦਰ ਮੰਡੀ ਦੇ ਕੰਮਾਂ ਨੂੰ ਸੰਪੂਰਨ ਤੌਰ ਤੇ ਕੀਤਾ ਗਿਆ ਹੈ ਠੱਪ। ਇਸ ਮੌਕੇ ਮਜ਼ਦੂਰ ਯੂਨੀਅਨ ਆਗੂਆਂ ਨਾਲ ਕੀਤੀ ਗੱਲਬਾਤ ਆਪ ਸਭ ਦੀ ਨਜ਼ਰ।
ਲਗਾਤਾਰ ਅੱਜ ਜੋ ਦੂਜੇ ਦਿਨ ਮੰਡੀ ਵਿੱਚ ਹੜਤਾਲ ਚੱਲ ਰਹੀ ਹੈ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਮੈਂ ਪ੍ਰਧਾਨ ਸਨੀ ਸ਼ੇਰਗਿੱਲ, ਅਨਾਜ ਮੰਡੀ ਮਜ਼ਦੂਰ ਯੂਨੀਅਨ ਬਟਾਲਾ। ਦੇਖੋ ਜੀ, ਸਰਕਾਰ ਨੇ ਕੱਲ੍ਹ 1 ਤਰੀਕ ਤੋਂ ਸਾਡੀ ਲਗਾਤਾਰ ਹੜਤਾਲ ਚੱਲ ਰਹੀ ਹੈ, ਅੱਜ ਦੂਜੇ ਦਿਨ ਵੀ ਜਾਰੀ ਰਹੇਗੀ ਔਰ ਪੂਰੇ ਪੰਜਾਬ ਦੀਆਂ ਮੰਡੀਆਂ ਔਰ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਇਕੱਠ ਕਰਕੇ ਮੰਡੀਆਂ ਬੰਦ ਰਹੀਆਂ ਔਰ ਗੁਰਦਾਸਪੁਰ ਜ਼ਿਲ੍ਹੇ ਦੀਆਂ ਕੱਲ੍ਹ ਅਸੀਂ ਫਿਰ ਕੇ ਆਏ ਹਾਂ, ਯਾਨੀ ਕਿ ਮੰਡੀਆਂ ਤਕਰੀਬਨ ਬੰਦ ਨੇ, ਪੂਰੇ ਪੰਜਾਬ ਦੀਆਂ ਮੰਡੀਆਂ ਬੰਦ ਨੇ। ਔਰ ਰਕੇਸ਼ ਕੁਮਾਰ ਜੀ ਤੁਲੀ ਵੱਲੋਂ ਹੁਕਮ ਹੈ, ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, 25% ਮਜ਼ਦੂਰੀ ਵਿੱਚ ਵਾਧਾ ਨਹੀਂ ਕਰਦੀ, ਤਦ ਤੱਕ ਮੰਡੀਆਂ ਨਹੀਂ ਖੋਲ੍ਹੀਆਂ ਜਾਣਗੀਆਂ।
ਇਸ ਤੋਂ ਅੱਗੇ ਤੁਹਾਡੀ ਕੀ ਰਣਨੀਤੀ ਹੋਵੇਗੀ?
ਅਗਲੀ ਰਣਨੀਤੀ ਇਹ ਹੈ ਭਾਜੀ ਕਿ ਜੋ ਵੀ ਮੰਨ ਲਓ ਹੁਕਮ ਹੋਵੇਗਾ ਉੱਤੋਂ ਨੂੰ, ਯਾਨੀ ਕਿ ਸਰਕਾਰ ਜੇ ਸਾਡੀਆਂ ਮੰਗਾਂ ਮੰਨੂਗੀ, ਅਸੀਂ ਮੰਡੀ ਖੋਲ੍ਹਾਂਗੇ, ਜੇ ਨਹੀਂ ਮੰਨੂਗੀ, ਚਾਹੇ ਸਾਨੂੰ 5 ਦਿਨ, 10 ਦਿਨ ਲੱਗਣ, ਜਿੰਨੇ ਦਿਨ ਵੀ ਲੱਗਣ, ਅਸੀਂ ਮੰਡੀ ਨਹੀਂ ਖੋਲ੍ਹਾਂਗੇ।
ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਬਟਾਲਾ ਜਨਰਲ ਸੈਕਟਰੀ। ਮਤਲਬ ਕਿ ਅਸੀਂ ਦੂਸਰੇ ਦਿਨ ਦੇ ਵਿੱਚ ਅੱਜ ਹੜਤਾਲ ਦੇ ਵਿੱਚ ਆ ਗਏ ਹਾਂ, ਕਿਉਂਕਿ ਸਰਕਾਰ ਸਾਡੀ ਜਿਹੜੀ 25% ਦੀ ਮਜ਼ਦੂਰੀ ਹੈ, ਉਹਦੇ ਬਾਰੇ ਕੋਈ ਫੈਸਲਾ ਨਹੀਂ ਦੇ ਰਹੀ। ਜਿੰਨਾ ਚਿਰ ਸਾਡੇ ਰਕੇਸ਼ ਕੁਮਾਰ ਜੀ ਤੁਲੀ, ਸੂਬਾ ਕਮੇਟੀ ਦੇ ਪ੍ਰਧਾਨ, ਐਸੋਸੀਏਸ਼ਨ ਆੜ੍ਹਤੀਏ ਦੇ ਪ੍ਰਧਾਨ, ਜਿਹੜੇ ਕਿ ਵਿਜੇ ਕਾਲੜਾ ਹਨ, ਜਿੰਨਾ ਚਿਰ ਉਹਨਾਂ ਦਾ ਕੋਈ ਬਿਆਨ ਸਾਨੂੰ ਨਹੀਂ ਆਉਂਦਾ, ਓਨਾ ਚਿਰ ਆਪਾਂ ਮੰਡੀਆਂ ਨਹੀਂ ਖੋਲ੍ਹਾਂਗੇ। ਇਸ ਕਰਕੇ ਸਾਨੂੰ 10 ਦਿਨ, 15 ਦਿਨ, 20 ਦਿਨ ਵੀ ਲੱਗ ਗਏ, ਅਸੀਂ ਮੰਡੀ ਨਹੀਂ ਖੋਲ੍ਹਣੀ, ਕਿਉਂਕਿ ਸਾਡੀਆਂ ਮਜ਼ਦੂਰੀਆਂ ਦੇ ਵਿੱਚ ਬਹੁਤ ਫਰਕ ਹੈ। ਜਿਹੜਾ ਫਰਕ ਸਾਡਾ ਹੈਗਾ, ਇੱਕ ਤਾਂ ਲੋਡਿੰਗ ਬਹੁਤ ਘੱਟ ਹੈਗੀ, ਉਹ ਸਾਨੂੰ 5 ਰੁਪਏ ਚਾਹੀਦੀ ਹੈ। 50 ਕਿਲੋ ਜਿਹੜੀ ਭਰਤੀ ਹੈਗੀ ਹੈ ਝੋਨੇ ਦੀ ਤੇ ਕਣਕ ਦੀ, ਉਹਨਾਂ ਨੂੰ ਇੱਕ ਬਰਾਬਰ ਸਾਨੂੰ ਰੇਟ ਚਾਹੀਦਾ। ਤੇ ਜਿਹੜੀਆਂ ਸਾਡੀਆਂ ਹੋਰ ਮੁਸ਼ਕਲਾਂ ਨੇ ਸਾਰੀਆਂ, ਅੱਗੇ ਕੱਲ੍ਹ ਵੀ ਬਿਆਨ ਕਰ ਚੁੱਕੇ ਹਾਂ, ਇਹ ਸਾਡੀਆਂ ਮਜ਼ਦੂਰੀਆਂ ਜਿਹੜੀਆਂ ਸਾਨੂੰ ਲਾਗੂ ਹੋਣੀਆਂ ਚਾਹੀਦੀਆਂ ਨੇ। ਉਹ ਓਨਾ ਚਿਰ ਅਸੀਂ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਆਪਣੇ ਸੂਬਾ ਕਮੇਟੀ ਦਾ ਫੋਨ ਨਹੀਂ ਹੈਗਾ। ਅਸੀਂ ਇਸੇ ਤਰ੍ਹਾਂ ਹੜਤਾਲ ਤੇ ਬੈਠੇ ਰਹਾਂਗੇ।